ਚਾਚਾ ਜੀ, ਮੋੜ ਤੋਂ ਡਿੱਗ ਪਿਆ ਜੀ ਮੈਂ, ਕੈਂਚੀਆਂ ਵਾਲੇ ਤੋਂ।
ਨਾ ਕਿਹੜਾ ਕਹਿੰਦਾ ਤੁਹਾਨੂੰ ਮੈਂ ਕਿਸੇ ਦੇ ਵਿੱਚ ਨਹੀਂ ਵੱਜਿਆ ਹੈਗਾ?
ਲਾ ਊਈਂ ਅਫਵਾਹਾਂ ਉਡਾਈ ਜਾਂਦੇ ਨੇ ਲੋਕ, ਮੈਂ ਤਾਂ ਉਧਰ ਗਿਆ ਹੀ ਨਹੀਂ ਹੈਗਾ ਅੱਜ, ਮੈਂ ਤਾਂ ਇੱਧਰ ਡਿੱਗਿਆ ਗਾ ਕੈਂਚੀਆਂ ਕੰਨੀ। ਕੌਣ ਕਹਿੰਦਾ ਤੁਹਾਨੂੰ? ਮੈਂ ਕਿਸੇ ਨੂੰ ਗਾਲ ਨਹੀਂ ਕੱਢੀ ਉਹਨੇ। ਆਹ ਦੇਖ ਲਓ, ਇਹ ਤੇ ਡੰਡਾ ਮਾਰਿਆ ਕਿਸੇ ਨੇ, ਦੇਖ ਲਓ, ਆਹ ਹਿੱਲਦਾ ਤਾਂ ਹੈ ਨਹੀਂ, ਤਾਂ ਮਾਸ ਪਾਟਿਆ ਹੋਇਆ, ਜੇ ਡੰਡਾ ਮਾਰਿਆ ਹੁੰਦਾ ਬਾਂਹ ਟੁੱਟੀ ਨਾ ਹੁੰਦੀ। ਉਹ ਚਾਚਾ ਜੀ, ਬਾਂਹ ਦੇ ਭਾਰ ਤੇ ਡਿੱਗ ਪਿਆ ਮੈਂ। ਕਿਉਂ ਨਹੀਂ ਤੁਸੀਂ ਮੇਰਾ ਸੱਚ ਮੰਨਦੇ? ਕੋਈ ਵੀਡੀਓ ਬਣਾਈ ਹੈ ਕਿਸੇ ਨੇ ਵੀ ਮੈਨੂੰ ਕੁੱਟਿਆ ਕਿਸੇ ਨੇ? ਹੈਂ, ਦਿਖਾਓ ਵੀਡੀਓ।
ਹਾਂ ਹਾਂ, ਹੈਗੀ ਆ ਉੱਥੇ CCTV 'ਚ ਮੇਰੀ ਡਿੱਗਦੇ ਦੀ ਵੀਡੀਓ, ਦੇਖ ਲਓ ਜਾ ਕੇ, ਉਹ ਠੇਕੇ ਵਾਲੇ CCTV। ਲੈ ਠੇਕੇ ਮੂਹਰੇ ਦੀ ਲੰਘਿਆ ਸੀ ਮੈਂ, ਠੇਕੇ ਤੇ ਤਾਂ ਨਹੀਂ ਸੀ ਗਿਆ।
ਉਹ ਮਾਸ ਜਿਹਾ ਫਟ ਗਿਆ, ਚਾਰ ਖੁਰਾਕਾਂ ਦੇ ਤੀਆਂ, ਠੀਕ ਹੋ ਜਾਊਗਾ।
ਲੈ ਮੈਂ ਨਹੀਂ ਲੜਿਆ, ਜਿੱਡੀ ਮਰਜ਼ੀ ਸਹੁੰ ਖਵਾ ਲਓ, ਮੈਂ ਨਹੀਂ ਲੜਿਆ ਕਿਸੇ ਨਾਲ ਚਾਚਾ ਜੀ, ਮੈਂ ਨਹੀਂ ਲੜਿਆ ਕਿਸੇ ਨਾਲ।
ਉਹਦੇ ਮੈਂ ਕਿੱਦੇ ਲੜਿਆ ਹੈਗਾ? ਉਹਦੇ ਮੇਰਾ ਕਸੂਰ ਸੀ ਨਾਲੇ? ਉਦੋਂ ਊਈਂ ਪੰਗੇ ਲੈਂਦੇ ਸੀ, ਮੈਂ ਤਾਂ ਚੱਲ ਨਾ ਉਹਦੇ ਵੀ ਚੁੱਪ ਕਰਕੇ ਘਰੇ ਆ ਗਿਆ ਸੀਗਾ। ਉਹ ਨਹੀਂ ਲੜਿਆ ਚਾਚਾ ਜੀ, ਹੌਲੀ ਬੋਲੋ,
ਜੇ ਮੇਰੇ ਪਾਪੇ ਨੂੰ ਸੁਣ ਗਿਆ ਮੈਨੂੰ ਗਾਲਾਂ ਕੱਢੂਗਾ। ਨਹੀਂ ਖੁੰਦਕ ਹੈਗੀ ਮੇਰੀ ਕਿਸੇ ਨਾਲ, ਮੈਂ ਲੜਦਾ ਫਿਰਦਾ ਹੁਣ ਲੋਕਾਂ ਨਾਲ? ਡਿੱਗ ਪਿਆ, ਸੱਟ ਵੱਜੀ।
ਹਾਂ, ਹਲਦੀ ਵਾਲਾ ਦੁੱਧ ਪੀਊਂਗਾ। ਗਰਮੀ 'ਚ ਜਾਣ ਕੇ ਬੈਠਾਂਗਾ, AC 'ਚ ਬੈਠਣ ਨਹੀਂ ਦਿੰਦਾ। ਪਾਪਾ ਕਹਿੰਦਾ ਫਿਰ ਠੀਕ ਨਹੀਂ ਹੋਣਾ, ਗਰਮੀ 'ਚ ਬੈਠ, ਠੀਕ ਹੋਊਗਾ। ਮਾਸ ਪਾੜ ਗਿਆ, ਦਵਾਈ ਲਾ ਕੇ ਉਹ ਕੀਤੀ ਹੈ, ਪੱਟੀ ਬੰਨ੍ਹੀ ਹੈ। ਚੰਗਾ, ਸਤਿ ਸ੍ਰੀ ਅਕਾਲ ਜੀ।
ਮੈਨੂੰ ਲੱਗਦਾ ਨਾ ਇਹ ਮੇਰਾ ਪਤਾ ਨਹੀਂ ਲੈਣ ਆਇਆ, ਇਹ ਸਵਾਦ ਹੀ ਲੈਣ ਆਇਆ ਸੀ।
ਵਿਸਾਲੀ ਪੁੱਤ, ਬਿਸਤਰੇ ਬੁਸਤਰੇ ਤਾਂ ਵਿਛਾ ਦਿੰਦੀ, ਚਾਦਰ ਚੂਦਰ ਤਾਂ ਲਿਆ ਦੇ। ਹਾਂ, ਮੈਨੂੰ ਪਤਾ ਕੱਲ੍ਹ ਨੂੰ ਤੇਰਾ ਬਰਥਡੇ ਆ। Happy birthday to you, happy birthday to you. ਠੀਕ ਹੈ, ਕੱਲ੍ਹ ਨੂੰ ਕਹਿ ਦੂੰ ਦੁਬਾਰੇ। ਲੈ ਪਾਰਟੀ ਕਿਹਨੂੰ ਦੇਣੀ ਹੈ ਤੈਂ? ਉਹ ਤਾਂ ਐ ਨਹੀਂ ਕਰੀਦਾ ਹੁੰਦਾ, ਰੀਸ ਨਹੀਂ ਕਰੀਦੀ ਹੁੰਦੀ ਲੋਕਾਂ ਦੀ, ਲੋਕ ਤਾਂ ਸੌ ਕੁਛ ਕਰਦੇ ਆ। ਮੰਨ ਜਾ ਮੇਰੇ ਪੁੱਤ। ਕਿੰਨੇ ਜਣਿਆਂ ਨੂੰ ਬੁਲਾਏਂਗੀ ਤੂੰ? ਪੰਜ ਤੋਂ ਵੱਧ ਨਾ ਬੁਲਾਈਂ ਬਸ। ਕੋਈ ਨਾ, ਮੈਂ ਤੁਹਾਨੂੰ ਪੰਜ ਸਮੋਸੇ ਲਿਆ ਦੂੰ। ਲੈ ਕੇਕ, ਉਹ ਤਾਂ ਝੱਗ ਜਿਹੀ ਵਧੀਆ ਨਹੀਂ ਹੁੰਦੀ, ਉਹ ਰਹਿਣ ਦੇ ਤੂੰ, 400 ਦੀ ਦਿੰਦੇ ਆ ਉਹ। ਉਹ ਰਹਿਣ ਦੇ ਪੁੱਤ, ਤੂੰ ਮੇਰੀ ਗੱਲ ਸੁਣ ਲੈ, ਲੋਕਾਂ ਦੇ ਪਿੱਛੇ ਨਹੀਂ ਲੱਗੀਦਾ, ਅਮੀਰ ਲੋਕਾਂ ਦੇ ਚੋਚਲੇ, ਆਪਣੇ ਥੋੜ੍ਹੀ, ਆਪਾਂ ਤਾਂ ਹੁਣ ਮਸਾਂ ਤਾਂ ਟਾਈਮ ਪਾਸ ਕਰਦੇ ਆ। ਐ ਨਾ ਕਰ ਪੁੱਤ ਤੂੰ। ਚੱਲ ਮੇਰੀ ਗੱਲ ਸੁਣ ਤੂੰ, ਮੈਂ ਭੁਜੀਆ ਬਦਾਣਾ ਲਿਆ ਦੂੰਗਾ, ਚਾਹ ਨਾਲ ਉਹ ਖਾ ਲਿਓ। ਓਹੋ, ਤੂੰ ਤਾਂ ਜਿੱਦ ਕਰੀ ਜਾਂਦੀ ਆ, ਐ ਥੋੜ੍ਹੀ ਕਰੀਦਾ ਹੁੰਦਾ। ਮੈਂ ਤੈਨੂੰ ਪਿਛਲੇ ਸਾਲ ਤਾਂ ਤੇਰਾ ਬਰਥਡੇ ਮਨਾਇਆ ਸੀ ਆਪਾਂ। ਲੈ ਮਿੱਠੇ ਚੌਲ ਵੀ ਕੇਕ ਹੀ ਹੁੰਦਾ, ਜਦੋਂ ਆਪਾਂ ਮਿੱਠੇ ਚੌਲਾਂ ਦਾ ਕੇਕ ਬਣਾ ਕੇ ਕੱਟਿਆ ਸੀ। ਓਹੋ ਪੁੱਤ, ਚੱਲ ਮੇਰੀ ਗੱਲ ਸੁਣ ਤੂੰ, ਮੈਂ ਤੈਨੂੰ 100 ਰੁਪਈਆ ਦੇ ਦਿੰਦਾ, ਭਾਵੇਂ ਤਾਂ ਟੌਫੀਆਂ ਵੰਡ ਲਈਂ ਤੇ ਜਾਂ ਭਾਵੇਂ ਆਪਦਾ ਪਾਰਟੀ ਕਰ ਲਈਂ, ਠੀਕ ਆ?
ਆ ਚੱਕੋ ਆਪਣਾ 100 ਰੁਪਈਆ, ਮੈਨੂੰ ਨਹੀਂ ਚਾਹੀਦਾ।